Please, video.
धरती बचाओ! धरती बचाओ! धरती बचाओ! प्लास्टिक हटाओ! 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 धरा को बचाओ! प्लास्टिक को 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 हटाओ! धरती को बचाओ! प्लास्टिक को हटाओ! धरती को बचाओ! प्लास्टिक को हटाओ!
धरती बचाओ! प्लास्टिक हटाओ! धरती बचाओ! प्लास्टिक।
मैडम, ਆਪਣਾ ਨਾਮ ਬਤਾਓ।
ਮੇਰਾ ਨਾਮ ਰਮਨ ਵਾਲੀਆ ਹੈ ਤੇ ਮੈਂ PGT biology teacher ਦੀ ਤਰ੍ਹਾਂ ਕੰਮ ਕਰਦੀ ਹਾਂ ਆਲੀਅੰਸ ਇੰਟਰਨੈਸ਼ਨਲ ਸਕੂਲ ਦੇ ਵਿਚਕਾਰ। ਤੇ ਅੱਜ ਜਿਹੜੀ ਅਸੀਂ ਡਰਾਈਵ ਚਲਾ ਰਹੇ ਹਾਂ, ਇਹ ਨੋ ਪਲਾਸਟਿਕ ਡਰਾਈਵ ਹੈ, ਜਿਹਦੇ ਅੰਦਰ ਸਾਡਾ ਮੇਨ ਮੋਟਿਵ ਹੈ ਆਪਣੀ ਅਰਥ ਨੂੰ ਬਚਾਉਣਾ, because ਆਪਾਂ ਪਲਾਸਟਿਕ ਯੂਜ਼ ਕਰਕੇ ਕੀ ਕਰ ਰਹੇ, ਆਪਣੇ ਅਰਥ ਦੇ ਐਨਵਾਇਰਮੈਂਟ ਨੂੰ, ਐਟਮੋਸਫੇਅਰ ਨੂੰ, ਸੋਇਲ ਨੂੰ ਡੀਗ੍ਰੇਡ ਕਰ ਰਹੇ ਹਾਂ, ਜਿਹਦੇ ਕਰਕੇ ਆਪਣੀ ਅਰਥ ਦੀ ਜਿਹੜੀ ਸ਼ੈਲਫ ਲਾਈਫ ਹੈ, ਉਹ ਦਿਨ ਪਰ ਦਿਨ ਘਟਦੀ ਜਾ ਰਹੀ ਹੈ। ਇਵਨ ਦੋ ਜੇ ਅਸੀਂ ਦੇਖਾਂਗੇ ਤਾਂ ਪਲਾਸਟਿਕ ਨੂੰ ਯੂਜ਼ ਕਰਕੇ ਉਹਨਾਂ ਦੇ ਪੋਲੀ ਬੈਗਸ ਨੂੰ ਇੱਥੇ ਹੀ ਸਿੱਟ ਦਿੱਤਾ ਜਾਂਦਾ ਹੈ, ਜਿਸ ਕਰਕੇ ਜਿਹੜੇ ਜਾਨਵਰ ਨੇ, ਆਪਣੇ ਸਟ੍ਰੇ ਐਨੀਮਲਸ ਹੈ, ਉਹਨਾਂ ਦੇ ਗੱਟ ਦੇ ਅੰਦਰ ਉਹ ਜਾ ਕੇ ਬਹੁਤ ਇਨਫੈਕਸ਼ਨਸ ਕਾਜ਼ ਕਰਦਾ ਹੈ। ਤੇ ਇਸੀ ਮੁਹਿੰਮ ਨੂੰ ਅੱਗੇ ਚਲਾਉਂਦੇ ਹੋਏ ਅਸੀਂ ਅੱਜ ਆਪਣਾ ਨੋ ਪਲਾਸਟਿਕ ਡਰਾਈਵ ਲੈ ਕੇ ਆਏ ਹਾਂ।
ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ, ਜੇ ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ?
ਆਮ ਪਬਲਿਕ ਨੂੰ ਸਾਡਾ ਤਾਂ ਇਹੀ ਸੱਦਾ ਆ, ਇਹੀ ਸੁਨੇਹਾ ਆ ਕਿ ਆਪਣੀ ਅਰਥ ਨੂੰ ਬਚਾਓ, ਜਿੰਨਾ ਤੋਂ ਜਿੰਨਾ ਹੋ ਸਕਦਾ ਹੈ ਆਪਣੇ ਜੂਟ ਬੈਗਸ ਨੂੰ ਯੂਜ਼ ਕਰੋ, ਕਿਉਂਕਿ plastic is very, very, very dangerous to our health, to our stray animals, to our environment. Save our planet, save our earth. Say no to plastics. Thank you.
Sir, ਆਪਣਾ ਨਾਮ?
ਸਰ, ਮੇਰਾ ਨਾਮ ਹੁਮੇਸ਼ ਹੈ, ਮੈਂ ਅਲਾਇੰਸ ਸਕੂਲ ਦਾ ਅਧਿਆਪਕ ਹਾਂ। ਅਸੀਂ ਪਿਛਲੇ ਮਹੀਨੇ ਹੈਲਮਟ ਵੰਡੇ ਸੀਗੇ ਜੀ, ਲੋਕਾਂ ਨੂੰ ਅਵੇਅਰ ਕੀਤਾ ਸੀਗਾ ਕਿ ਸੇਫਟੀ ਬਹੁਤ ਜ਼ਰੂਰੀ ਹੈ। ਅੱਜ ਅਸੀਂ ਲੋਕਾਂ ਨੂੰ ਅਵੇਅਰ ਕਰਨ ਆਏ ਹਾਂ ਕਿ ਪਲਾਸਟਿਕ ਸਾਡੇ ਰਾਜਪੁਰਾ ਨਹੀਂ, ਪੂਰੇ ਅਰਥ ਨੂੰ ਖਰਾਬ ਕਰੀ ਜਾ ਰਿਹਾ ਹੈ, ਪੂਰੇ ਵਾਤਾਵਰਨ ਨੂੰ ਖਰਾਬ ਕਰੀ ਜਾ ਰਿਹਾ ਹੈ। ਅਸੀਂ ਲੋਕਾਂ ਦੇ ਵਿੱਚ ਇਹ ਮੈਸੇਜ ਦੇ ਰਹੇ ਹਾਂ ਕਿ ਪਲਾਸਟਿਕ ਨੂੰ ਵਰਤਣਾ ਬੰਦ ਕਰਨ ਤੇ ਦੂਜੇ ਥੈਲੇ ਵਰਤਣ, ਜੂਟ ਦੇ ਬੈਗ ਵਰਤਣ, ਜਿਹੜੇ ਵਾਤਾਵਰਨ ਨੂੰ ਖਰਾਬ ਨਹੀਂ ਕਰਦੇ। ਇਸ ਮੁਹਿੰਮ ਨੂੰ ਅੱਜ ਅਸੀਂ ਲੋਕਾਂ ਦੇ ਦਿਮਾਗ ਦੇ ਵਿੱਚ, ਲੋਕਾਂ ਦੇ ਰਾਹੀਂ ਅਸੀਂ ਹੈਲਪ ਕੀਤੀ ਹੈ ਕਿ ਅਸੀਂ ਇਹ ਸਾਰੀ ਚੀਜ਼ਾਂ ਲੋਕਾਂ ਤੱਕ ਪਹੁੰਚਾਈਏ। ਅੱਜ ਅਸੀਂ ਲਗਭਗ 500 ਬੈਗ ਵੰਡੇ ਨੇ। ਕੱਲ੍ਹ ਨੂੰ ਵੀ ਅਸੀਂ ਦੁਰਗਾ ਮੰਦਿਰ ਰੋਡ ਦੇ ਵਿੱਚ 500 ਜਾਂ 600 ਬੈਗ ਵੰਡਾਂਗੇ, ਜਿਹਦੇ ਵਿੱਚ ਲੋਕਾਂ ਨੂੰ ਫਿਰ ਦੁਬਾਰਾ ਅਵੇਅਰ ਕਰਾਂਗੇ ਕਿ ਪਲਾਸਟਿਕ ਨੂੰ ਬੰਦ ਕਰਕੇ ਇਹੋ ਜਿਹੇ ਬੈਗ ਵਰਤਣੇ ਚਾਹੀਦੇ ਆ।